ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਬਠਿੰਡਾ ਦੀ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਜ਼ਿੰਬਾਬਵੇ ਦੇ ਇੱਕ ਵਿਦਿਆਰਥੀ ਦੀ ਕਥਿਤ ਹੱਤਿਆ ਦਾ ਨੋਟਿਸ ਲੈਂਦਿਆਂ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਅਤੇ ਯੂਨੀਵਰਸਿਟੀ ਦੇ ਰਜਿਸਟਰਾਰ ਨੂੰ ਨੋਟਿਸ ਜਾਰੀ ਕੀਤੇ ਨੇ। ਕਮਿਸ਼ਨਰ ਨੇ ਇਸ ਮਾਮਲੇ ਤੇ ਦੋ ਹਫ਼ਤਿਆਂ ਦੇ ਅੰਦਰ ਇੱਕ ਵਿਸਤ੍ਰਿਤ ਰਿਪੋਰਟ ਮੰਗੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਲਵੰਡੀ ਸਾਬੋ ਦੇ ਡੀਐਸਪੀ ਰਜੇਸ਼ ਸਨੇਹੀ ਨੇ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਛਾਣਬੀਨ ਕੀਤੀ ਅਤੇ ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ, ਜਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਮਿਤੀ ਤੇਰਾਂ ਅੱਠ ਪੱਚੀ ਨੂੰ ਇੱਕ ਜਵਾਏ ਲਾਰੀਓ ਨਾਂ ਦਾ ਵਿਅਕ- ਅਮ, ਅਹ, ਜਿਹੜਾ ਲੜਕਾ ਹੈਗਾ, ਇਹ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਵਿਖੇ ਬੀਐਸਸੀ ਆਪਣੀ ਅਹ, ਦੀ ਸਟੱਡੀ ਕਰ ਰਿਹਾ ਸੀ ਫਸਟ ਈਅਰ ਦੀ, ਤੇ ਜਿਹਦੇ ਤੇ ਕੁਝ ਉਦੋਂ ਅਨਨੋਨ ਬੰਦਿਆਂ ਨੇ ਅਟੈਕ ਕੀਤਾ ਸੀਗਾ, ਜਿਹਦੇ ਨਾਲ ਇਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਚ ਪਹਿਲਾਂ ਇਹਨੂੰ ਹਸਪਤਾਲ ਪਹੁੰਚਾਇਆ ਸੀਗਾ, ਏਮਜ਼ ਹਸਪੀਟਲ, ਜਿੱਥੇ ਜੇਰ ਇਲਾਜ ਰਿਹਾ ਕਾਫੀ ਦਿਨਾਂ ਤੱਕ। ਤੇ ਇੱਕ ਐਫ ਆਈ ਆਰ ਜਿਹੜੀ ਹੈਗੀ ਹੈ ਤੁਰੰਤ ਅੰਡਰ ਸੈਕਸ਼ਨ ਇੱਕ ਸੌ ਨੌਂ ਤੇ ਹੋਰ ਵੱਖ-ਵੱਖ ਧਾਰਾਵਾਂ ਦੇ ਵਿੱਚ ਜਿਹੜੀ ਹੈ ਬੀ ਐਨ ਐਸ ਦੀ ਅੱਜ ਦਰਜ ਰਜਿਸਟਰ ਥਾਣਾ ਤਲਵੰਡੀ ਕੀਤੀ ਸੀ। ਜੋ ਇਹਦੇ ਵਿੱਚ ਸਾਨੂੰ ਅੱਜ ਪਤਾ ਲੱਗਿਆ ਇਹਦੀ ਜਿਹੜੀ ਮੌਤ ਹੋ ਗਈ ਹੈ ਅਤੇ ਇਹਦੇ ਵਿੱਚ ਥਾਣਾ ਤਲਵੰਡੀ ਦੀ ਪੁਲਿਸ ਨੇ ਅਹ, ਇੱਕ ਸੌ ਤਿੰਨ ਬੀ ਐਨ ਐਸ ਦਾ ਜਿਹੜਾ ਵਾਧਾ ਕੀਤਾ ਹੈ।